ਆ ਰੰਡੀ ਸਾਰੇ ਪੁਆੜੇ ਪਾਉਂਦੀ ਆ। ਗੱਗੀ।
ਗੱਗੀ ਤੋਂ ਡਰਦਾ ਮੈਂ, ਮੇਰਾ ਸਾਲਾ ਖਬਰਾਂ ਕਿੱਥੇ ਆ ਗੱਗੀ?
ਕੋਈ ਨਾ, ਦਊ ਤੈਨੂੰ ਧਨੇਸੜੀ।
ਤੇ ਜਿਹੜੀ ਗੱਗੀ ਤੋਂ ਡਰਦਾ ਮੈਂ, ਗੱਗੀ ਡੀਸੀ ਲੱਗਿਆ ਮੇਰੇ ਤੇ। ਗੱਗੀ, ਗੱਗੀ।
ਗੱਗੀ ਵੀਰੇ।
ਕੌਣ ਆ ਯਾਰ, ਖੜ ਜਾ।
ਗੱਗੀ ਵੀਰੇ।
ਕੌਣ ਆ? ਕੌਣ ਹੋ ਜੀ ਤੁਸੀਂ?
ਗੱਗੀ ਆਂ ਮੈਂ।
ਮੈਨੂੰ ਪਤਾ ਨਹੀਂ ਗੱਗੀ।
ਮੇਰੀ ਭੈਣ ਤੇ ਤੂੰ ਗਰੀਲਾ ਵਾਰ ਕਰਦਾ ਭੈਣ ਦੀ ਜਵਾਰ ਭੈਣ ਤੇ ਗਰੀਲਾ ਵਾਰ, ਗਰੀਲਾ ਵਾਰ ਭੈਣ ਤੇ, ਹੈਂ?
ਹੈ ਜੀ।
ਭੈਣ ਤੇ ਗਰੀਲਾ ਵਾਰ।
ਹੁਣ ਨਹੀਂ ਕਰਦਾ ਜੀ, ਹੁਣ ਨਹੀਂ ਕਰਦਾ, ਹੁਣ ਨਹੀਂ। ਗੱਗੀ ਜੀ, ਗੱਗੀ।
ਕੌਣ ਆ? ਕੀ ਲੱਗਿਆ ਹੋਇਆ ਮੈਂ?
ਹੈ ਜੀ।
ਕੀ ਲੱਗਿਆ ਹੋਇਆ ਮੈਂ?
ਬਹੁਤ ਤੁਸੀਂ ਤਾਂ ਜੀ ਸਾਇੰਸ ਹੋ।
ਡੀਸੀ ਲੱਗਿਆ, ਗੱਗੀ ਕਹਿੰਦਾ, ਕਹਿੰਦਾ ਹੈ ਡੀਸੀ ਲੱਗਿਆ।
ਨਾ ਜੀ, ਬਹੁਤ ਜਲਦੀ ਸੀ ਤਾਂ ਉੱਚੂ।
ਭੈਣ ਦੀ ਜਵਾਰ ਪਾਟਾ। ਦੱਸੀ, ਦੱਸੀ।
ਸਾਇੰਸ ਆ, ਤੂੰ ਬਖਸ਼ ਦੇ ਮੈਨੂੰ।
ਤੂੰ ਫੜ ਜਾ, ਚੱਕ ਲੈਣਾ। ਤੂੰ ਕੀ ਕਹਿਣਾ ਮੇਰੀ ਸਿਸਟਰ ਨੂੰ?
ਕੁਛ ਨਹੀਂ ਕਹਿੰਦਾ ਜੀ।
ਹੈਂ?
ਬਹੁਤ ਪਿਆਰੇ ਨੇ ਜੀ, ਬਿਊਟੀਫੁਲ ਜਸਮੀਤ।
ਵੀਰੇ, ਮੈਨੂੰ ਆਉਂਦੇ ਹੀ
ਤੂੰ ਪਹਿਲਾਂ ਬਿਊਟੀਫੁਲ ਨਹੀਂ ਤੈਨੂੰ ਦਿਖੀ ਹੋਈ। ਤੂੰ ਪਹਿਲਾਂ ਤੇਰੇ ਲੈਚ ਪਿਆ ਹੋਇਆ ਸੀਗਾ।
ਛੋੜੋ, ਮੰਮੀ ਵੀ ਬਿਊਟੀਫੁਲ ਹੈ ਜੀ, ਸਾਰੇ ਬਿਊਟੀਫੁਲ।
ਮਾਂ ਤੱਕ, ਮਾਂ ਤੱਕ।
ਨਾ ਜੀ,
ਮਾਂ ਤੱਕ ਇੱਜ਼ਤ ਹੈ, ਮੇਰੇ ਫਾਦਰ ਨਹੀਂ ਨਹੀਂ ਜਾਣਦੇ।
ਇੱਜ਼ਤ ਹੈ। ਹਾਏ।
ਗੱਗੀ ਆਂ ਮੈਂ, ਗੱਲਾਂ ਕਰਦਾ।
ਹੁਣ ਕਿਆ ਡੀਸੀ ਲੱਗਿਆ?
ਦੱਸ। ਬਾਲ ਬੈਟ ਨੇ ਤੇਰੇ ਵਰਗੇ ਨੂੰ ਮੈਂ ਐਨਕਾਊਂਟਰ ਕਰ ਦਿੰਦਾ ਹੁੰਨਾ, ਪਤਾ ਨਾਲੇ। ਅੰਡਰਗਰਾਉਂਡ ਸਾਡੀ ਚੱਲੇ ਜ਼ਿੰਦਗੀ ਨਾ ਹੁਣ ਲੈਣ ਮਿਲਦੇ। ਭੈਣ ਦੀ ਖਰੋਟ, ਕਿੱਧਰ ਜਾਨਾ?
ਪੈਰੀਂ ਹੱਥ ਲਾਉਣਾ।
ਲਾ ਫਿਰ, ਫੁੱਟ ਬਿਸ ਕਰ ਭੈਣ ਨੂੰ। ਮੇਰੇ ਫੁੱਟ ਬਿਸ ਕਰ, ਫੁੱਟ ਬਿਸ ਕਰ ਓਏ।
ਕਿੱਥੇ ਪਿਆ ਮੇਰੇ ਪੱਲੇ?
ਥੱਲੇ ਹੋਰ ਫੁੱਟ ਬਿਸ ਕਰ। ਹਾਂ, ਇੱਥੋਂ ਕਰ। ਹਾਂ, ਸਿਸਟਰ ਨੂੰ ਕੁੱਟਦਾ। ਕੀ ਫੱਡਾ ਸੀਗਾ?
ਵੀਰੇ, ਉਹ ਤਾਂ ਨਾ ਸਰਪੰਚ ਮੈਨੂੰ ਦਵਾਈ ਦਵਾਉਣ ਆਇਆ ਸੀ।
ਹਾਂ।
ਰਾਤ ਮੇਰੇ ਦਰਦ ਉੱਠ ਗਿਆ। ਇਹ ਤਾਂ ਹੈ ਨਹੀਂ ਸੀ ਸਾਰੀ ਰਾਤ ਘਰ। ਫੋਨ ਮਿਲਾਈ ਗਏ, ਫੋਨ ਨਹੀਂ ਮਿਲਿਆ।
ਵੇਅਰ you night ਓਏ?
ਪਤਾ ਨਹੀਂ ਕਿੱਥੇ ਜਾਂਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੁਣ ਸਾਲਾ ਤੇਰੇ ਬੰਦੇ ਮਾਤਰਮ ਯਾਦ ਆ ਗਿਆ ਹੈ।
ਮੈਂ ਇਹਦਾ ਫੋਨ ਮਿਲਾਈ ਗਈ, ਸੁੱਚ ਆਫ ਆਈ ਗਿਆ। ਹਾਰ ਕੇ ਫਿਰ ਮੈਂ ਸਰਪੰਚ ਨੂੰ ਫੋਨ ਕਰਿਆ।
ਕੀ ਪ੍ਰੋਬਲਮ ਹੋ ਗਈ ਸੀ ਤੈਨੂੰ?
ਵੀਰੇ, ਮੇਰੇ ਦਰਦ ਉੱਠ ਗਿਆ ਸੀ, ਬੰਦ ਹੀ ਨਹੀਂ ਹੋਇਆ। ਵਿਚਾਰਾ ਤਾਇਆ ਵੀ ਭੱਜੀ ਫਿਰਿਆ ਸਾਰੀ ਰਾਤ।
ਮੈਨੂੰ ਕਰ ਲੈਣਾ ਸੀ ਤੂੰ ਕਾਲ, ਐਡੀ ਕੀ ਚੱਕਰ ਦੀ। ਬਾਈ ਆ ਕੋਈ ਨਾ, ਸੈੱਟ ਡਾਊਨ। ਮੈਂ ਵੀ ਇੰਟਰਵਿਊ ਦੇਣ ਗਿਆ ਸੀਗਾ।
ਕੀ ਬਣਿਆ ਸੱਚ ਤੇਰਾ ਇੰਟਰਵਿਊ 'ਚ?
ਮੈਨੂੰ ਕਹਿੰਦੇ ਤੈਨੂੰ ਕੰਪਿਊਟਰ ਆਉਂਦਾ? ਮਖਾਂ ਆਉਂਦਾਗਾ। ਕਹਿੰਦਾ ਕਿਵੇਂ? ਮਖਾਂ ਮੈਨੂੰ ਔਨ ਕਰਨਾ ਆਉਂਦਾਗਾ, ਆਫ ਕਰਨਾ ਆਉਂਦਾਗਾ। ਕਹਿੰਦਾ ਚਲਾ ਕੇ ਦਿਖਾ। ਮੈਂ ਤਾਰਾਂ ਪਾ ਦੀਆਂ ਸਿੱਧੀਆਂ।
ਅੱਛਾ।
ਮੱਚ ਗਿਆ ਉਹਨਾਂ ਕੰਪਿਊਟਰ। ਫਿਰ ਮੈਨੂੰ ਕਹਿੰਦੇ ਤੈਨੂੰ ਸੀ ਲੈਂਗੁਏਜ ਆਉਂਦੀ ਆ? ਸੀ ਮਤਲਬ ਭੈਣੇ ਗਾਲ ਹੁੰਦੀ ਆ ਇੱਕ, ਦੱਸਦਾ ਨਹੀਂ ਹੈਗਾ ਮੈਂ। ਮੈਂ ਕਿਹਾ ਆਉਂਦੀ ਆ। ਫਿਰ ਸੀ ਤੇ ਮੈਂ ਚਾਰ ਪੰਜ ਗਾਲਾਂ ਕੱਢਤੀਆਂ। ਫਿਰ ਮੈਨੂੰ ਉਹਨਾਂ ਨੇ ਵਧੀਆ ਮੇਰਾ ਕਹਿੰਦੇ ਵੀ ਤੁਸੀਂ ਆਹ ਲੋ ਕਿਰਾਇਆ, ਵੀ ਲੋੜ ਨਹੀਂ ਹੈਗੀ ਤੁਹਾਡੀ ਜੌਬ ਦੀ। ਮੈਂ ਕਿਹਾ ਕਿਉਂ? ਕਹਿੰਦੇ ਜਦੋਂ ਵੱਡੇ ਅਦਾਰੇ ਦੀਆਂ ਭਰਤੀਆਂ ਹੋਣਗੀਆਂ, ਤੁਹਾਨੂੰ ਉਦੋਂ ਹੀ ਰੱਖਾਂਗੇ।
ਤੂੰ ਮੈਨੇਜਰ ਨੂੰ ਗਾਲਾਂ ਕੱਢ ਕੇ ਆਇਆ?
ਉਹ ਇੱਕ ਦੋ ਥੱਪੜ ਵੀ ਲਾਇਆ ਬਸ, ਇੱਕ ਦੋ ਗਾਲਾਂ ਕੱਢ, ਜ਼ਿਆਦੇ ਨਹੀਂ ਮੈਂ ਹੋਰ ਕੁਝ ਕਿਹਾ ਹੈਗਾ ਉਹਨੂੰ, ਇੰਨਾ ਕੀ ਕਿਹਾਗਾ। ਉਹ ਮੈਨੂੰ ਉਹਨਾਂ ਨੇ ਐਂ ਕਿਹਾ ਵੀ ਤੈਨੂੰ ਰੱਖਾਂਗੇ ਤਾਂ ਪੱਕਾ, ਕਹਿੰਦਾ ਜਦੋਂ ਵੱਡੇ ਅਦਾਰੇ ਦੀਆਂ ਭਰਤੀਆਂ ਹੋਣਗੀਆਂ, ਉਦੋਂ ਤੇਰੀ ਸਿਲੈਕਸ਼ਨ ਕਰਾਂਗੇ ਕਹਿੰਦੇ। ਹਾਂ।
ਲੰਚ ਕਰ ਲਿਆ? ਲੰਚ ਕਰਿਆ ਨੀ? ਕੋਈ ਨਾ, ਕਰਾਉਣਾ ਤੈਨੂੰ ਲੰਚ। ਕਿੱਧਰ ਆ, ਕਿੱਧਰ ਆ? Where are you from? ਹੈ?
ਕੰਮ ਜਾ ਕੇ ਆਉਣਾ ਜੀ ਥੋੜਾ।
ਕੀ ਕੰਮ ਕਰਨਾ ਤੈਂ?
ਕੰਮ ਹੈ ਜੀ।
ਹਲੇ ਮੇਰਾ ਕੰਮ ਤਾਂ ਪੂਰਾ ਹੋ ਜਾਣ ਦੇ।
ਕਿਹੜਾ ਜੀ?
ਹਲੇ ਤਾਂ ਪੈਂਡਿੰਗ ਪਿਆ ਹੈਗਾ।
ਕਿਹੜਾ?
ਭੈਣੇ, ਰੱਸਾ ਹੈਗਾ ਆਪਣੇ?
ਹਾਂ, ਹੈਗਾ।
ਚੱਲ ਲੈ ਕੇ ਆ, ਸ਼ਹੀਦਾਂ ਨੇ ਲੈ ਕੇ ਆ, ਭੱਜ ਕੇ। ਤੂੰ ਲੈ ਕੇ ਆ, ਤੂੰ ਲੈ ਕੇ ਆ। ਸਿਸਟਰ ਰੋਕ, ਤੂੰ ਲੈ ਕੇ ਆ, ਰੱਸਾ ਲੈ ਕੇ ਆ।
ਕਿਹੜਾ ਕੰਮ ਜੀ?
ਕੋਈ ਨਾ, ਦੱਸੂ ਤੈਨੂੰ ਕੋਈ ਨਾ ਰਹਿੰਦਾ, ਥੋੜਾ ਰਹਿੰਦਾ, ਲਾਸਟ ਸਮੱਗਰੀ ਰਹਿ ਗਈ ਬਸ।
ਹੋ ਤਾਂ ਗਿਆ ਸਾਰਾ ਜੀ।
ਇਹ ਤੋਂ ਬਾਅਦ ਦੀ ਐਂਡ ਆ ਬਸ। ਕਿੱਧਰ ਜਾਣਾ ਹੈ? ਕਿੱਧਰ ਜਾਣਾ ਹੈ? ਚੱਲ ਚੱਲ, ਰੱਸਾ ਲੈ ਕੇ ਆ, ਰੱਸਾ ਲੈ ਕੇ ਆ।
ਗੱਗੀ, ਤੂੰ ਰੱਸਾ ਕੀ ਕਰਨਾ?
ਉਹ ਥੋੜਾ ਜਿਹਾ ਕੰਮ ਜਾ ਕਰਨਾ ਆਪਣੇ, ਰੱਸੀ ਟੱਪਣਾ ਸਿੱਖਣਾ। ਉਹ ਕਹਿੰਦਾ ਜੋਬ ਵਾਲੇ ਕਹਿੰਦੇ ਰੱਸੀ ਵੀ ਟੱਪਿਆ ਕਰੋ, ਕਹਿੰਦਾ ਦੋ ਜਣੇ ਰਲ ਕੇ ਟੱਪਿਆ ਕਰੋ ਕਹਿੰਦਾ ਤੁਸੀਂ।
ਅੱਛਾ।
ਹਾਂ।
ਆ ਚੱਲੂ ਜੀ।
ਧਾਗਾ ਕਰਨਾਗਾ, ਧਾਗਾ ਕਰਨਾਗਾ। ਰੱਸਾ ਲੈ ਗਿਆ, ਵੱਡਾ ਰੱਸਾ ਲੈ ਗਿਆ। ਕੀ ਦੇਖਦਾ, ਕੀ ਦੇਖਦਾ? ਆਈਜ਼ ਕੱਢਦਾ ਭੈਣ ਕਿਹੜੀ।
ਆ ਗੱਗੀ, ਲੋਈ ਕਿਹਦੀ ਆ? ਤੂੰ ਤਾਂ ਆਈ ਗਿਆ ਸੀਗਾ।
ਇਹ ਤਾਂ ਮੈਂ ਨਾਈਟ ਉੱਥੇ ਪਟਿਆਲੇ ਜਿਹੜਾ ਹੋਵਾਗਾ ਬੱਸ ਸਟੈਂਡ, ਉੱਥੇ ਦੀ ਪਿਆ ਤੀਗਾ ਮੈਂ ਰਾਤ, ਤੇ ਕਹਿੰਦਾ ਮੈਨੂੰ ਠੰਡ ਜੀ ਲੱਗੀ, ਇੱਕ ਮੁੰਡਾ ਜਿਹਾ ਹੋਰ ਲਈ ਪਿਆ ਤੀਗਾ।
ਹਾਂ।
ਮੈਂ ਆਖਿਆ ਯਾਰ ਮੈਨੂੰ ਠੰਡ ਜੀ ਲੱਗਦਾ, ਕਹਿੰਦਾ ਆਇਆ ਜਾ ਕਾਮਨ ਕਾਮਨ। ਮੈਂ ਉਹਦੇ ਚ ਨਾਲ ਵੜ ਗਿਆ ਲੋਈ ਚ। ਇਹ ਤੋਂ ਬਾਅਦ ਪਤਾ ਨਹੀਂ ਰਾਤ ਨੂੰ ਕਿੱਧਰ ਵਗ ਗਿਆ। ਮੈਂ ਥਾਪੜੇ ਥੂਪੜੇ ਵੀ ਪਤਾ ਨਹੀਂ ਕੀ ਗੱਲ ਵੱਜੇ, ਮੈਨੂੰ ਲੱਗਦਾ ਖਾਧੀ ਪੀਤੀ ਚ, ਪਤਾ ਨਹੀਂ ਚੱਲ ਕੀ ਸਿਸਟਮ ਹੋ ਗਿਆ, ਪਰ ਮੈਂ ਲੋਈ ਜੀ ਲੈ ਆਇਆ, ਮੈਨੂੰ ਠੰਡ ਲੱਗੀ ਜਾਂਦੀ ਤੀਗੀ।
ਹਾਏ, ਤੂੰ ਉਹਦੀ ਵਿਚਾਰੇ ਦੀ ਲੋਈ ਵੀ ਚੱਕ ਲੈ।
ਪੂਰੀ ਹੈ ਇਹ?
ਹਾਂਜੀ।
ਕੋਈ ਚੱਕਰ ਨਹੀਂ, ਚੱਲੂ। ਚੱਲ ਠੀਕ ਆ ਭੈਣੇ, ਮੇਰੀ ਗੱਲ ਸੁਣ, ਤੂੰ ਡਿਨਰ ਤਿਆਰ ਕਰ, ਡਿਨਰ ਤਿਆਰ ਕਰਕੇ ਇੱਧਰ ਆਈ ਚੰਗਾ ਤਾਈ ਗਲੇ ਚ।
ਚੱਲ ਠੀਕ ਹੈ, ਮੈਂ ਪਰੌਂਠੇ ਤੇ ਚਾਹ ਬਣਾ ਦਿੰਨੀ ਆ।
ਹਾਂ। ਹਾਂ ਬਾਈ, ਠੀਕ ਆ, ਅਸੀਂ ਇੱਕ ਪ੍ਰੋਜੈਕਟ ਜਿਹਾ ਲਾਉਣਾ, ਆ ਜਾ ਫੜੀ, ਚੱਲ ਕੋਈ।